ਨਮਸਕਾਰ ਦੋਸਤੋ, ਮੈਂ ਡਾਕਟਰ ਮਨੂ ਭਾਰਗਵ ਹਰ ਹਫਤੇ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਉਣਾ ਔਰ ਆਪਣੀ ਵੀਡੀਓ ਦੇ ਵਿੱਚ ਹੁਣ ਤੱਕ ਮੈਂ ਉਹਨਾਂ ਔਸ਼ਧੀਆਂ ਦੇ ਬਾਰੇ ਗੱਲ ਕੀਤੀ ਹੈ ਜਿਨ੍ਹਾਂ ਦਾ ਤੁਸੀਂ ਘਰ ਦੇ ਵਿੱਚ ਰਹਿ ਕੇ ਇਸਤੇਮਾਲ ਕਰਕੇ ਬਹੁਤ ਬਿਮਾਰੀਆਂ ਨੂੰ ਠੀਕ ਕਰ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਬਿਨਾਂ ਕਿਸੇ ਔਸ਼ਧੀ ਤੋਂ, ਬਿਨਾਂ ਕਿਸੇ ਮੈਡੀਸਨ ਤੋਂ, ਬਿਨਾਂ ਕਿਸੇ ਬਹੁਤੇ ਖਰਚੇ ਤੋਂ ਤੁਸੀਂ ਬਾਡੀ ਦੇ ਵਿੱਚੋਂ ਬਹੁਤ ਤਰ੍ਹਾਂ ਦੀਆਂ ਇਨਫੈਕਸ਼ਨਸ ਨੂੰ, ਗੰਦਗੀ ਨੂੰ, ਟੌਕਸਿਨਸ ਨੂੰ ਰਿਮੂਵ ਕਰਨ ਦੇ ਤਰੀਕੇ ਦੇ ਉੱਤੇ ਹੈ। ਬਹੁਤ ਬਿਮਾਰੀਆਂ ਦਾ ਇਲਾਜ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਸਤਾ ਘਰ ਬੈਠੇ ਮਿਲ ਜਾਏਗਾ। ਦੋਸਤੋ, ਸ਼ਰਦ ਰਿਤੂ ਚੱਲ ਰਹੀ ਹੈ। ਆਯੁਰਵੇਦ ਦੇ ਹਿਸਾਬ ਦੇ ਨਾਲ ਸ਼ਰਦ ਰਿਤੂ ਦੇ ਵਿੱਚ ਵਿਰੇਚਨ ਦਾ ਬਾਰੇ ਦੱਸਿਆ ਗਿਆ। ਵਿਰੇਚਨ ਯਾਨੀ ਬਾਡੀ ਨੂੰ ਡੀਟੌਕਸ ਕਰਨਾ, ਲੂਜ ਮੋਸ਼ਨ ਲੈਣੇ। ਦੋਸਤੋ, ਜਿਨ੍ਹਾਂ ਲੋਕਾਂ ਨੂੰ ਸਕਿਨ ਦੇ ਡਿਸਆਰਡਰ ਚੱਲ ਰਹੇ ਆ, ਚਮੜੀ ਦੀ ਪੁਰਾਣੀਆਂ ਤੋਂ ਪੁਰਾਣੀਆਂ ਪ੍ਰੋਬਲਮ ਚੱਲ ਰਹੀਆਂ, ਖਾਰਿਸ਼ ਹੋ ਰਹੀ ਹੈ, ਐਗਜ਼ੇਮਾ ਚੱਲ ਰਿਹਾ, ਕੋਈ ਫੰਗਲ ਇਨਫੈਕਸ਼ਨ ਚੱਲ ਰਹੀ, ਸੋਰਾਇਸਿਸ ਚੱਲ ਰਿਹਾ, ਬਾਰ-ਬਾਰ ਧੱਫੜ ਪੈ ਰਹੇ ਆ, ਅਰਟੀਕੇਰੀਆ ਜਿਹਨੂੰ ਕਹਿ ਦਿੰਦੇ ਆ। ਦੋਸਤੋ, ਜਿਹੜੇ ਡਾਇਬਟਿਕ ਹੈ, ਜਿਨ੍ਹਾਂ ਦੇ ਵਿੱਚ ਥਾਇਰਾਇਡ ਦੀ ਪ੍ਰੋਬਲਮ ਹੈ, ਪੀਸੀਓਡੀ, ਪੀਸੀਓਐਸ ਚੱਲ ਰਿਹਾ ਹੈਗਾ, ਜਿਨ੍ਹਾਂ ਨੂੰ ਪੇਟ ਦੀ ਕੋਈ ਸਮੱਸਿਆ ਚੱਲ ਰਹੀ, ਜਿਨ੍ਹਾਂ ਨੂੰ ਐਸਿਡ ਬਣਦਾ ਆ, ਜਿਨ੍ਹਾਂ ਦੇ ਬਾਰ-ਬਾਰ ਉਲਟੀ ਆਉਂਦੀ ਹੈ, ਗੈਸਟ੍ਰਾਈਟਿਸ ਦੀ ਪ੍ਰੋਬਲਮ ਰਹਿੰਦੀ ਆ, ਲਿਵਰ ਘੱਟ ਕੰਮ ਕਰਦਾ, ਬਾਰ-ਬਾਰ ਜੌਂਡਿਸ ਹੋ ਰਿਹਾ, ਜਿਨ੍ਹਾਂ ਨੂੰ ਕਨਸਟੀਪੇਸ਼ਨ ਕ੍ਰੋਨਿਕ ਚੱਲ ਰਹੀ ਹੈ, ਜਿਨ੍ਹਾਂ ਨੂੰ ਓਬੇਸਿਟੀ ਬਹੁਤ ਜ਼ਿਆਦਾ ਹੈ, ਇਹ ਵੀਡੀਓ ਉਹਨਾਂ ਲਈ ਆ। ਬਿਨਾਂ ਕਿਸੇ ਮੈਡੀਸਨ ਤੋਂ ਉਹ ਇਸ ਮਹੀਨੇ ਠੀਕ ਹੋ ਸਕਦੇ ਆ। ਮੈਂ ਕਹਿੰਦਾ ਚਮਤਕਾਰੀ ਰਿਜ਼ਲਟ ਆ ਜੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਫੋਲੋ ਕਰ ਲਿਆ। ਦੋਸਤੋ, ਵਿਰੇਚਨ ਦੇ ਵਿੱਚ ਕਰਨਾ ਕੀ ਹੈ? ਏਰੰਡ ਦਾ ਤੇਲ ਬਾਜ਼ਾਰੋਂ ਲਿਆਓ, ਏਰੰਡ ਦਾ ਤੇਲ ਲਿਆਓ, ਨਹੀਂ ਤਾਂ ਇੱਕ ਕੁਟਕੀ ਜਿਹਨੂੰ ਕੜੂ ਪੰਜਾਬੀ ਚ ਕਹਿ ਦਿੰਦੇ ਆ, ਇੱਕ ਮੈਡੀਸਨ ਪੰਸਾਰੀ ਤੋਂ ਤੁਸੀਂ ਖਰੀਦ ਲਓ। ਦੋਸਤੋ, ਦੋਨਾਂ ਨੂੰ ਇਸਤੇਮਾਲ ਕਰ ਸਕਦੇ ਹੋ, ਲੇਕਿਨ ਦੋਨਾਂ ਨੂੰ ਇਕੱਠਿਆਂ ਨੂੰ ਨਹੀਂ ਕਰਨਾ। ਏਰੰਡ ਦੇ ਤੇਲ ਨੂੰ ਕੋਸੇ ਦੁੱਧ ਦੇ ਵਿੱਚ ਰਾਤ ਨੂੰ ਸੌਣ ਲੱਗੇ ਤੁਸੀਂ ਦੋ ਚਮਚ, ਦੋ ਤੋਂ ਚਾਰ ਚਮਚ ਤੱਕ ਤੁਸੀਂ ਪੀ ਲਓ। ਦੋਸਤੋ, ਸਵੇਰ ਨੂੰ ਤੁਹਾਨੂੰ ਮੋਸ਼ਨ ਆਣੇ ਆ ਤਿੰਨ ਚਾਰ ਵਾਰ। ਉਹ ਮੋਸ਼ਨ ਦੇ ਵਿੱਚ ਜਿੰਨੇ ਟੌਕਸਿਨ ਆ ਬਾਡੀ ਦੇ, ਉਹ ਸਾਰੇ ਨਿਕਲ ਜਾਓਗੇ। ਉਸ ਤੋਂ ਬਾਅਦ ਨੈਕਸਟ ਡੇ ਪੂਰਾ ਦਿਨ ਘਰ ਦੇ ਵਿੱਚ ਰਹਿ ਕੇ ਰੈਸਟ ਕਰਨੀ ਹੈ, ਕੋਸਾ ਪਾਣੀ ਪੀਣਾ ਹੈ, ਉਬਲੇ ਹੋਏ ਚਾਵਲ ਖਾਣੇ ਆ, ਸਾਬਤ ਮਸਰ ਖਾਣੇ ਆ, ਮੱਕੀ ਦੀ ਰੋਟੀ ਮੇਥੀ ਪਾ ਕੇ ਦਹੀਂ ਦੇ ਨਾਲ ਉਹ ਖਾ ਸਕਦੇ। ਦੋਸਤੋ, ਪੂਰਾ ਦਿਨ ਪੇਟ ਨੂੰ ਰੈਸਟ ਦੇਣੀ ਹੈ। ਅਗਲੇ ਤੀਸਰੇ ਦਿਨ ਤੋਂ ਹੀ ਤੁਸੀਂ ਨਾਰਮਲ ਡਾਈਟ ਦੇ ਉੱਤੇ ਆ ਸਕਦੇ ਹੋ। ਦੋਸਤੋ, ਇੱਕ ਕੰਡੀਸ਼ਨ ਹੈ, ਜਿਸ ਦਿਨ ਤੁਸੀਂ ਵਿਰੇਚਨ ਕਰਨਾ ਹੈ, ਇੱਕ ਰਾਤ ਪਹਿਲਾਂ ਜਿਸ ਦਿਨ ਵੀ ਤੁਸੀਂ ਇਹ ਏਰੰਡ ਦਾ ਤੇਲ ਪੀਣਾ, ਨੈਕਸਟ ਡੇ ਤੁਸੀਂ ਡਿਊਟੀ ਨਹੀਂ ਜੁਆਇਨ ਕਰਨੀ। ਨੈਕਸਟ ਨੈਕਸਟ ਡੇ ਤੁਹਾਨੂੰ ਘਰ ਹੀ ਰਹਿਣਾ ਪਏਗਾ, ਕਿਉਂਕਿ ਹੋ ਸਕਦਾ ਇੱਕ ਅੱਧੀ ਵਾਰ ਮੋਸ਼ਨ ਤੁਹਾਨੂੰ ਬਾਰ-ਬਾਰ ਵਿੱਚ ਜਾਣਾ ਪੈ ਸਕੇ, ਲੇਕਿਨ ਲੂਜ ਮੋਸ਼ਨ ਇੰਨੇ ਨਹੀਂ ਲੱਗੂਗੇ ਕਿ ਸਾਰੀ ਦਿਨ ਤੁਰੇ ਰਹੋਗੇ ਜਾਂ ਕਈ ਦਿਨ ਤੱਕ ਤੁਰੇ ਰਹੋਗੇ, ਕੁਛ ਦੇਰ ਦਾ ਹੀ ਅਸਰ ਰਹਿੰਦਾ। ਹੁਣ ਇੱਕ ਕੰਡੀਸ਼ਨ, ਜਿਹੜੇ ਲੋਕਾਂ ਦੇ ਪੇਟ ਪਹਿਲੇ ਤੋਂ ਅਪਸੈਟ ਰਹਿੰਦੇ ਆ, ਜਿਹੜੇ ਪਹਿਲੇ ਤੋਂ ਹੀ ਕਿਸੇ ਪ੍ਰੋਬਲਮ ਨਾਲ ਚੱਲ ਰਿਹਾ ਜਿਹਦੇ ਵਿੱਚ ਜ- ਉਹਨਾਂ ਨੂੰ ਵੀਕਨੈਸ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਉਹਨਾਂ ਦੀ ਇੰਨੀ ਇਮਿਊਨਿਟੀ ਨਹੀਂ ਹੈ, ਦੋਸਤੋ, ਇਹ ਵੀਡੀਓ ਉਹਨਾਂ ਲਈ ਨਹੀਂ ਹੈ। ਵਿਰੇਚਨ ਉਹਨਾਂ ਲੋਕਾਂ ਨੇ ਕਰਨਾ ਹੈ ਜਿਨ੍ਹਾਂ ਦੀ ਇਮਿਊਨਿਟੀ ਵੀ ਠੀਕ ਹੈ, ਜਿਨ੍ਹਾਂ ਨੂੰ ਆਹ ਜਿਹੜੀਆਂ ਮੈਂ ਪ੍ਰੋਬਲਮ ਦੱਸੀਆਂ ਇਹ ਚੱਲ ਰਹੀਆਂ ਔਰ ਸਰੀਰ ਦੇ ਵਿੱਚ ਇੰਨਾ ਕੁ ਬਲ ਹੈ ਕਿ ਉਹ ਦੋ ਤਿੰਨ ਵਾਰ ਦੇ ਮੋਸ਼ਨ ਬਰਦਾਸ਼ਤ ਕਰ ਸਕਦੇ। ਦੋਸਤੋ, ਏਰੰਡ ਦੇ ਤੇਲ ਦੇ ਨਾਲ ਇੱਕ ਹਫਤਾ ਕਰਕੇ ਨੈਕਸਟ ਵੀਕ ਇੱਕ ਵਾਰ ਫੇਰ ਰਿਪੀਟ ਉਹਨਾਂ ਨੇ ਕਰਨਾ। ਦੋਸਤੋ, ਜਿੰਨੇ ਮਰਜ਼ੀ ਫੋੜੇ ਫਿੰਸੀਆਂ ਨਾਲ ਸਰੀਰ ਭਰਿਆ ਪਿਆ, ਜਿੰਨੇ ਮਰਜ਼ੀ ਸਕਿਨ ਦੀਆਂ ਕੋਈ ਕ- ਪੁਰਾਣੀਆਂ ਤੋਂ ਪੁਰਾਣੀਆਂ ਪ੍ਰੋਬਲਮ ਚੱਲ ਰਹੀਆਂ, ਤੁਸੀਂ ਦੇਖੋਗੇ ਦੋ ਵਾਰ ਦਾ ਵਿਰੇਚਨ ਕੀਤੇ ਇਸੇ ਮਹੀਨੇ, ਤੁਸੀਂ ਕਹੋਗੇ ਚਮਤਕਾਰੀ ਰਿਜ਼ਲਟ ਆ, ਮੈਡੀਸਿਨਸ ਦੀ ਲੋੜ ਨਹੀਂ ਪੈਗੀ। ਅੱਸੀ ਪਰਸੈਂਟ, ਸੱਤਰ ਤੋਂ ਅੱਸੀ ਪਰਸੈਂਟ ਬਿਨਾਂ ਮੈਡੀਸਨ ਤੋਂ ਤੁਸੀਂ ਠੀਕ ਹੋ ਜਾਓਗੇ। ਹੁਣ ਗੱਲ ਇਹ ਹੈ, ਅਗਰ ਏਰੰਡ ਦਾ ਤੇਲ ਸੂਟ ਨਹੀਂ ਕਰਦਾ, ਦਸ ਗ੍ਰਾਮ ਕੁਟਕੀ, ਜਿਹਨੂੰ ਕੜੂ ਕਹਿ ਦਿੰਦੇ ਆ, ਕੁਟਕੀ ਲੈ ਲਓ, ਚਾਰ ਗੁਣਾ ਪਾਣੀ ਪਾ ਲੈਣਾ ਦੋਸਤੋ, ਉਹਦੇ ਵਿੱਚ ਉਬਾਲ ਲਓ, ਉਹਦਾ ਕੁਆਥ ਬਣਾ ਲਓ, ਕਾੜਾ ਬਣਾ ਲਓ। ਦੋਸਤੋ, ਰਾਤ ਨੂੰ ਸੌਣ ਲੱਗੇ ਪੀ ਲੈਣਾ। ਕੰਡੀਸ਼ਨ ਇੱਕੋ ਹੀ ਆ, ਏਰੰਡ ਦੇ ਤੇਲ ਨੂੰ ਵੀ ਪੀਣ ਤੋਂ ਬਾਅਦ ਔਰ ਕੁਟਕੀ ਦੇ ਕੁਆਥ ਨੂੰ ਵੀ ਪੀਣ ਤੋਂ ਬਾਅਦ, ਇਸ ਤੋਂ ਬਾਅਦ ਕੁਝ ਖਾਣਾ ਪੀਣਾ ਨਹੀਂ, ਨਹੀਂ ਤਾਂ ਵੋਮਿਟ ਆ ਸਕਦੀ ਹੈ। ਦੋਸਤੋ, ਅਰਲੀ ਮਾਰਨਿੰਗ ਪੇਟ ਦੇ ਵਿੱਚ ਮੋਸ਼ਨ ਦੀ ਅਰਜ ਆਏਗੀ। ਮੋਸ਼ਨ ਜਦੋਂ ਜਾਓਗੇ, ਪਹਿਲਾਂ ਸੋਲਿਡ ਆਏਗਾ, ਬਾਅਦ ਦੇ ਵਿੱਚ ਬਿਲਕੁਲ ਵਾਟਰੀ ਜਦੋਂ ਆਉਣਾ ਸ਼ੁਰੂ ਹੋ ਜਾਵੇ, ਜਦੋਂ ਪਾਣੀ ਦੀ ਤਰ੍ਹਾਂ ਮੋਸ਼ਨ ਆਏਗਾ, ਸਮਝ ਲਿਓ ਟੌਕਸਿਨ ਨਿਕਲਣੇ ਸ਼ੁਰੂ ਹੋ ਗਏ। ਦੋਸਤੋ, ਜਿਹਨਾਂ ਦੀ ਫੈਟ ਨਹੀਂ ਘਟਦੀ ਬੋਡੀ ਦੀ, ਬਹੁਤ ਐਕਸਰਸਾਈਜ਼ਸ ਕਰ ਰਹੇ, ਬੜੀ ਡਾਈਟਿੰਗ ਕਰਕੇ ਦੇਖ ਲਈ, ਅਕਤੂਬਰ ਦੇ ਮਹੀਨੇ ਦਾ ਬੈਨੀਫਿਟ ਲਓ। ਦੋਸਤੋ, ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਬਹੁਤ ਲੋਕ ਸਕਿਨ ਦੀਆਂ ਪ੍ਰੋਬਲਮਸ ਤੋਂ ਪਰੇਸ਼ਾਨ ਆ, ਪਲੀਜ਼ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ। ਤੁਸੀਂ ਰਿਜ਼ਲਟ ਦੇਖੋਗੇ ਬਿਨਾਂ ਮੈਡੀਸਨ ਤੋਂ, ਬਿਨਾਂ ਕਿਸੇ ਐਫਰਟ ਤੋਂ, ਬਿਨਾਂ ਕਿਸੇ ਕੋਸਟਲੀ ਟ੍ਰੀਟਮੈਂਟ ਤੋਂ। ਇਸ ਵਿਰੇਚਨ ਨੂੰ ਕਰਕੇ ਦੇਖਿਓ। Thank you, ਜੈ ਹਿੰਦ।